ਤੇ ਉਹਨਾਂ ਕਿਸਮਾਂ ਦਾ ਅਸੀਂ ਜਿਹੜਾ ਬੀਜ ਹੈ, ਅਸੀਂ ਕਿਸਾਨਾਂ ਨੂੰ ਜਦੋਂ ਅਸੀਂ ਨਵੀਂ ਕਿਸਮ ਵਿਕਸਿਤ ਕਰਦੇ ਹਾਂ, ਜਿਹੜੀ ਯੂਨੀਵਰਸਿਟੀ ਦਾ ਇੱਕ ਬਹੁਤ ਹੀ ਨਿਵੇਕਲਾ ਮਾਡਲ ਹੈ। ਅਸੀਂ ਜਦੋਂ ਵੀ ਪਹਿਲਾਂ ਕੋਈ ਵੀ ਕਿਸਮ ਜਾਰੀ ਕਰਨੀ ਹੁੰਦੀ ਹੈ, ਉਸ ਤੋਂ ਇੱਕ ਸਾਲ ਪਹਿਲਾਂ ਅਸੀਂ ਉਸ ਕਿਸਮ ਦੇ ਹਰ ਜ਼ਿਲ੍ਹੇ ਵਿੱਚ ਜਿਹੜੇ ਅਗਾਂਹਵਧੂ ਕਿਸਾਨ ਹਨ, ਉਹਨਾਂ ਨੂੰ ਵੀ ਥੋੜ੍ਹਾ ਥੋੜ੍ਹਾ ਬੀਜ ਤਕਰੀਬਨ ਸੌ ਸੌ ਸਕੁਏਅਰ ਮੀਟਰ ਦਾ ਉਹਨਾਂ ਨੂੰ ਦਿੰਦੇ ਹਾਂ, ਤਾਂ ਕਿ ਉਹ ਬੀਜ ਨੂੰ ਪਰਖ ਸਕਣ ਆਪਣੇ ਲੈਵਲ ਤੇ, ਉਹਦੇ ਵੱਖ-ਵੱਖ ਗੁਣਾਂ ਬਾਰੇ ਜਾਣੂ ਹੋ ਸਕਣ।
ਅੱਛਾ ਜੀ, ਠੀਕ ਹੈ।
ਤੇ ਉਸ ਤੋਂ ਬਾਅਦ ਨਾਲ ਦੀ ਨਾਲ ਅਸੀਂ ਉਹ ਨਵੀਂ ਕਿਸਮ ਦਾ ਬੀਜ ਅਸੀਂ ਪੈ- ਪੈਦਾ ਕਰਕੇ ਛੋਟੀ-ਛੋਟੀ ਪੈਕਿੰਗ ਰਾਹੀਂ ਕਿਸਾਨਾਂ ਤੱਕ ਪਹੁੰਚਾਉਂਦੇ ਹਾਂ, ਤਾਂ ਕਿ ਉਹ ਉਸ ਦਾ ਵਧੀਆ ਝਾੜ ਲੈ ਸਕਣ। ਤੇ ਉਸ ਤੋਂ ਅਗਾਂਹ ਅਸੀਂ ਕਿਸਾਨਾਂ ਨੂੰ, ਵੀਰਾਂ ਨੂੰ ਇਹ ਹਰ ਵਾਰ ਬੇਨਤੀ ਕਰਦੇ ਹਾਂ ਵੀ ਉਹ ਪਹਿਲੇ ਸਾਲ ਥੋੜ੍ਹਾ ਜਿਹਾ ਬੀਜ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਪਰਖਣ ਅਤੇ ਉਸ ਦਾ ਬੀਜ ਵਧਾਉਣ। ਅਸੀਂ ਜਿਹੜਾ ਹੁਣ ਤੱਕ ਕਿਸਮ ਵਿਕਸਿਤ, ਜ਼ਿਆਦਾ ਸਾਡਾ ਮੇਜਰ ਫੋਕਸ ਹੈ ਉਹ ਹੈ, ਅਸੀਂ ਦੋ ਤਰ੍ਹਾਂ ਦੀਆਂ ਕਿਸਮਾਂ ਦੋ ਤਰ੍ਹਾਂ ਦੀਆਂ ਹੁੰਦੀਆਂ ਨੇ। ਇੱਕ ਹੁੰਦੀਆਂ ਹਨ ਆਮ ਕਿਸਮਾਂ, ਪਿਓਰ ਲਾਈਨ ਕਿਸਮਾਂ ਕਹਿੰਦੇ ਆ, ਇਨ ਇਨਬ੍ਰੈਡ ਵੀ ਕਹਿ ਦਿੰਦੇ ਆ।
ਅੱਛਾ ਜੀ। ਹੂੰ।
ਉਹਨਾਂ ਕਿਸਮਾਂ ਦਾ ਕਿਸਾਨ ਆਪਣਾ ਬੀਜ ਰੱਖ ਸਕਦੇ ਹਨ।